Chief justice B R Gavai ਦੇ ਉੱਤੇ ਜੁੱਤੀ ਸੁੱਟਣ ਵਾਲੇ ਵਕੀਲ, ਜਿਸ ਨੂੰ ਕਿ ਪੁਲਿਸ ਨੇ ਕਾਬੂ ਕਰ ਲਿਆ ਸੀ, ਤੇ ਉਹਦਾ ਬਿਆਨ ਹੁਣ ਸਾਹਮਣੇ ਆਇਆ, ਤੇ ਜਿਸ ਦੇ ਉੱਤੇ CJI ਜੋ B R Gavai ਨੇ, ਉਹਨਾਂ ਨੇ ਕੋਈ ਪ੍ਰਤੀਕਿਰਿਆ ਨਹੀਂ ਸੀ ਦਿਖਾਈ ਤੇ ਉਹਨਾਂ ਨੇ ਕਿਹਾ ਸੀ ਕਿ ਇਸ ਨੂੰ ਇਗਨੋਰ ਕਰਦੇ ਆ। ਪਰ ਰਕੇਸ਼ ਕਿਸ਼ੋਰ, ਜੋ ਕਿ ਇਸ ਜਿਹੜਾ ਉਸ ਘਟਨਾ ਦਾ ਕਰਮ ਦਾ ਦੋਸ਼ੀ ਹੈ, ਜਿਸ ਨੇ CJI ਦੇ B R Gavai ਦੇ ਉੱਤੇ ਜੁੱਤੀ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਉੱਥੋਂ ਦੇ ਕਰਮਚਾਰੀਆਂ ਜਾਂ ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਕਾਬੂ ਕਰ ਲਿਆ ਸੀ, ਪਰ ਜੁੱਤੀ CJI ਦੇ ਵੱਲ ਨਹੀਂ ਸੁੱਟੀ ਗਈ। ਤਾਂ ਇਸ ਦੇ ਵਿੱਚ ਹੁਣ CJI ਦੇ ਉੱਤੇ ਜੁੱਤੀ ਸੁੱਟਣ ਵਾਲੇ ਜੋ ਵਕੀਲ ਦੀ ਡਰੈਸ ਵਿੱਚ ਸੀ ਰਕੇਸ਼ ਕਿਸ਼ੋਰ, ਉਸ ਦਾ ਬਿਆਨ ਸਾਹਮਣੇ ਆਇਆ ਤੇ ਉਹਦਾ ਕਹਿਣਾ ਕਿ ਮੈਂ ਭਗਵਾਨ ਵਿਸ਼ਨੂੰ ਦੇ ਬਾਰੇ CJI ਦੇ ਬਿਆਨ ਤੋਂ ਦੁਖੀ ਹਾਂ। ਇਹ ਉਹਨਾਂ ਦੇ ਕੰਮਾਂ ਪ੍ਰਤੀ ਮੇਰੀ ਪ੍ਰਤੀਕਿਰਿਆ ਸੀ, ਮੈਂ ਸ਼ਰਾਬੀ ਨਹੀਂ ਸੀ, ਮੈਨੂੰ ਜੋ ਵੀ ਹੋਇਆ ਉਸ ਉੱਤੇ ਕੋਈ ਪਛਤਾਵਾ ਨਹੀਂ ਹੈ ਅਤੇ ਨਾ ਹੀ ਮੈਂ ਕਿਸੇ ਤੋਂ ਡਰਦਾ। ਉਹਨਾਂ ਅੱਗੇ ਵੀ ਦੱਸਿਆ ਕਿ ਇਹ ਚੀਫ ਜਸਟਿਸ ਕਈ ਧਰਮਾਂ ਅਤੇ ਹੋਰ ਭਾਈਚਾਰਿਆਂ ਦੇ ਲੋਕਾਂ ਦੇ ਵਿਰੁੱਧ ਮਾਮਲਿਆਂ ਵਿੱਚ ਸਖਤ ਕਦਮ ਚੁੱਕਦੇ ਨੇ ਤੇ ਉਦਾਹਰਣ ਵਜੋਂ ਹਲਦਵਾਨੀ ਦੇ ਵਿੱਚ ਇੱਕ ਖਾਸ ਭਾਈਚਾਰਾ ਰੇਲਵੇ ਦੀ ਜ਼ਮੀਨ ਉੱਤੇ ਕਬਜ਼ਾ ਕਰ ਰਿਹਾ ਹੈ। ਸੁਪਰੀਮ ਕੋਰਟ ਨੇ ਤਿੰਨ ਸਾਲ ਪਹਿਲਾਂ ਹੀ ਇਸ ਦੇ ਉੱਤੇ ਰੋਕ ਲਗਾ ਦਿੱਤੀ ਸੀ, ਤੋਂ ਜੋ ਅੱਜ ਤੱਕ ਲਾਗੂ ਹੈ। ਇਸ ਘਟਨਾ ਬਾਰੇ ਐਸਸੀ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਵਿਕਰਮ ਸਿੰਘ, ਉਹਨਾਂ ਦਾ ਕਹਿਣਾ ਹੈ ਕਿ ਭਗਵਾਨ ਵਿਸ਼ਨੂੰ ਮੂਰਤੀ ਮਾਮਲੇ ਦੇ ਵਿੱਚ CJI ਦੀਆਂ ਟਿੱਪਣੀਆਂ ਨੂੰ ਗਲਤ ਢੰਗ ਨਾਲ ਪੇਸ਼ ਕੀਤਾ ਗਿਆ ਸੀ, ਜਿਸ ਨਾਲ ਇਹ ਸਾਹਮਣੇ ਆ ਰਿਹਾ ਕਿ CJI ਨੇ ਦੇਵਤਾ ਦਾ ਅਪਮਾਨ ਕੀਤਾ। ਵਕੀਲ ਜਿਹੜਾ ਕਿ ਡਰੈਸ ਵਿੱਚ ਸੀਗਾ ਰਕੇਸ਼ ਕਿਸ਼ੋਰ, ਉਹਨੇ ਇਹ ਪਬਲਿਸਿਟੀ ਹਾਸਲ ਕਰਨ ਦੇ ਲਈ ਕੀਤਾ, ਅਜਿਹਾ ਕਹਿਣਾ ਵਿਕਰਮ ਸਿੰਘ ਦਾ। ਹੁਣ ਜ਼ਿਕਰਯੋਗ ਹੈ ਕਿ ਬੀਤੇ ਕੱਲ CJI ਦਾ ਬੈਂਚ ਦਾ ਇੱਕ ਕੇਸ ਦੀ ਜਦੋਂ ਸੁਣਵਾਈ ਕਰ ਰਿਹਾ ਸੀ ਬੈਂਚ, ਤਾਂ ਉਸ ਵੇਲੇ ਦੋਸ਼ੀ ਰਕੇਸ਼ ਕਿਸ਼ੋਰ ਨੇ CJI ਦੇ ਉੱਤੇ ਜੁੱਤੀ ਸੁੱਟ ਦਿੱਤੀ। ਹਾਲਾਂਕਿ ਜੁੱਤੀ ਉਹਨਾਂ ਦੇ ਬੈਂਚ ਤੱਕ ਨਹੀਂ ਪਹੁੰਚੀ, ਸੁਰੱਖਿਆ ਕਰਮਚਾਰੀਆਂ ਨੇ ਤੁਰੰਤ ਉਸ ਵਕੀਲ ਦੀ ਡਰੈਸ ਵਾਲੇ ਦੋਸ਼ੀ ਨੂੰ ਫੜ ਲਿਆ। ਦਰਅਸਲ ਇਹ ਮਾਮਲਾ ਜੁੜਿਆ ਹੋਇਆ ਹੈ ਖਜੁਰਾਹੋ ਦੇ ਵਿੱਚ ਭਗਵਾਨ ਵਿਸ਼ਨੂੰ ਦੀ ਸੱਤ ਫੁੱਟ ਉੱਚੀ ਮੂਰਤੀ ਦੀ ਸਥਾਪਨਾ ਦੇ ਨਾਲ, ਜਿਸ ਬਾਰੇ CJI ਦੇ ਵੱਲੋਂ ਇੱਕ ਟਿੱਪਣੀ ਕੀਤੀ ਗਈ ਸੀ ਤੇ ਜਿਸ ਵਿੱਚ ਦੋਸ਼ੀ ਰਕੇਸ਼ ਕਿਸ਼ੋਰ ਨੇ ਬੁਰਾ ਮਨਾਇਆ ਤੇ ਉਹਨਾਂ ਉੱਤੇ ਜੁੱਤੀ ਸੁੱਟਣ ਦੀ ਕੋਸ਼ਿਸ਼ ਕੀਤੀ ਹੈ। ਦਰਅਸਲ CJI Gavai ਨੇ ਹਾਲ ਹੀ ਦੇ ਵਿੱਚ ਹੀ ਖਜੁਰਾਹੋ ਦੇ ਵਿੱਚ ਭਗਵਾਨ ਵਿਸ਼ਨੂੰ ਦੀ ਸੱਤ ਫੁੱਟ ਉੱਚੀ ਮੂਰਤੀ ਦੀ ਮੁੜ ਸਥਾਪਨਾ ਨਾਲ ਸੰਬੰਧਿਤ ਇੱਕ ਮਾਮਲੇ ਦੀ ਸੁਣਵਾਈ ਦੇ ਦੌਰਾਨ ਕੁਝ ਟਿੱਪਣੀਆਂ ਕਰ ਦਿੱਤੀਆਂ ਸੀ, ਜਿਸ ਦਾ ਵਿਆਪਕ ਵਿਰੋਧ ਵੀ ਹੋਇਆ ਸੀ ਤੇ ਸੋਸ਼ਲ ਮੀਡੀਆ ਉੱਤੇ ਵਾਇਰਲ ਵੀ ਹੋਇਆ। ਇਸ ਮਾਮਲੇ ਨਾਲ ਸੰਬੰਧਿਤ ਪਟੀਸ਼ਨ ਨੂੰ ਖਾਰਜ ਕਰਦੇ ਹੋਏ CJI ਨੇ ਕਿਹਾ ਕਿ ਜਾਓ ਅਤੇ ਭਗਵਾਨ ਤੋਂ ਕੁਝ ਕਰਨ ਲਈ ਕਹੋ। ਤੁਸੀਂ ਕਹਿੰਦੇ ਹੋ ਕਿ ਤੁਸੀਂ ਭਗਵਾਨ ਵਿਸ਼ਨੂੰ ਦੇ ਪੱਕੇ ਭਗਤ ਹੋ, ਇਸ ਲਈ ਹੁਣ ਜਾਓ ਤੇ ਪ੍ਰਾਰਥਨਾ ਕਰੋ।
ਇਸ ਟਿੱਪਣੀ ਨੂੰ ਲੈ ਕੇ ਸਾਰਾ ਵਿਵਾਦ ਖੜਾ ਹੋਇਆ ਤੇ ਜਿਸ ਤੋਂ ਬਾਅਦ CJI B R Gavai ਦਾ ਬਿਆਨ ਵੀ ਸਾਹਮਣੇ ਆਇਆ ਸੀ, ਪਰ ਉਸ ਤੋਂ ਬਾਅਦ ਵੀ ਦੋਸ਼ੀ ਨੇ ਅਜਿਹੀ ਹਰਕਤ ਕਰ ਦਿੱਤੀ ਹੈ। ਚੀਫ ਜਸਟਿਸ ਦੀਆਂ ਟਿੱਪਣੀਆਂ ਨੇ ਸੋਸ਼ਲ ਮੀਡੀਆ ਉੱਤੇ ਹੰਗਾਮਾ ਮਚਾਇਆ ਤੇ ਲੋਕਾਂ ਨੇ ਉਸ ਨੂੰ ਬਹੁਤ ਵਾਇਰਲ ਵੀ ਕੀਤਾ। ਬਹੁਤ ਸਾਰੇ ਉਪਭੋਗਤਾਵਾਂ ਨੇ ਉਹਨਾਂ ਉੱਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਦੋਸ਼ ਵੀ ਲਗਾਇਆ। ਦੋ ਦਿਨ ਬਾਅਦ ਖੁੱਲ੍ਹੀ ਅਦਾਲਤ ਦੇ ਵਿੱਚ ਵਿਵਾਦ ਉੱਤੇ ਬੋਲਦੇ ਹੋਏ ਚੀਫ ਜਸਟਿਸ ਗਵਈ ਨੇ ਇਹ ਕਿਹਾ ਕਿ ਉਹਨਾਂ ਦਾ ਨਿਰਾਦਰ ਕਰਨ ਦਾ ਕੋਈ ਇਰਾਦਾ ਨਹੀਂ ਸੀ। ਉਹਨਾਂ ਨੇ ਇਹ ਵੀ ਆਖਿਆ ਕਿ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਤੇ ਇਹ ਸੋਸ਼ਲ ਮੀਡੀਆ ਉੱਤੇ ਜੋ ਹੋਇਆ ਉਹ ਠੀਕ ਨਹੀਂ ਹੈ। ਕੇਂਦਰ ਸਰਕਾਰ ਦੀ ਨੁਮਾਇੰਦਗੀ ਕਰਦੇ ਹੋਏ ਸਾਲਿਸਿਟਰ ਜਨਰਲ ਤੁਸ਼ਾਰ ਮਹਿਤਾ ਨੇ ਚੀਫ ਜਸਟਿਸ ਦਾ ਸਮਰਥਨ ਕਰਦੇ ਹੋਏ ਇਹ ਕਿਹਾ ਕਿ ਘਟਨਾਵਾਂ ਦੇ ਪ੍ਰਤੀ ਪ੍ਰਤੀਕਿਰਿਆਵਾਂ ਅਕਸਰ ਸੋਸ਼ਲ ਮੀਡੀਆ ਉੱਤੇ ਵਧਾ ਚੜ੍ਹਾ ਕੇ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਕਿਸੇ ਗੱਲ ਦਾ ਨਹੀਂ ਵੀ ਪਤਾ ਹੁੰਦਾ ਉਹ ਵੀ ਪ੍ਰਤੀਕਿਰਿਆ ਦਿੰਦੇ ਨੇ। ਉਹਨਾਂ ਨੇ ਇਹ ਵੀ ਆਖਿਆ ਕਿ ਅਸੀਂ ਇਹ ਦੇਖਿਆ ਕਿ ਨਿਊਟਨ ਦਾ ਕਾਨੂੰਨ ਕਹਿੰਦਾ ਕਿ ਹਰ ਕਾਰਵਾਈ ਦੀ ਬਰਾਬਰ ਪ੍ਰਤੀਕਿਰਿਆ ਹੁੰਦੀ ਹੈ, ਪਰ ਹੁਣ ਹਰ ਕਾਰਵਾਈ ਨੂੰ ਸੋਸ਼ਲ ਮੀਡੀਆ ਉੱਤੇ ਅਣਉਚਿਤ ਪ੍ਰਤੀਕਿਰਿਆ ਮਿਲ ਰਹੀ ਹੈ। ਮੰਨਿਆ ਜਾਂਦਾ ਹੈ ਕਿ ਘਟਨਾ ਨੂੰ ਅੰਜਾਮ ਦੇਣ ਵਾਲਾ ਵਕੀਲ ਵੀ ਇਸ ਘਟਨਾ ਤੋਂ ਨਾਰਾਜ਼ ਸੀ ਤੇ ਉਸ ਨੇ ਗੁੱਸੇ ਦੇ ਵਿੱਚ ਇਹ ਜੁੱਤੀ ਸੁੱਟਣ ਵਾਲਾ ਕਦਮ ਚੁੱਕਿਆ, ਪਰ CJI ਗਵਈ ਨੇ ਉਸ ਇਸ ਦੇ ਕੰਮ ਨੂੰ ਨਜ਼ਰ ਅੰਦਾਜ਼ ਕੀਤਾ।